ਸਤਿ ਸ੍ਰੀ ਅਕਾਲ ਜੀ, VLOG PUNJAB DE ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਆਪਾਂ ਲੱਗੇ ਸੀ ਕੱਪੜੇ ਤਹਿ ਲਾਉਣ ਕੱਪੜਿਆਂ ਦੀ, ਤੇ ਬਾਕੀ ਸਵੇਰ ਦਾ ਟਾਈਮ, ਆਪਾਂ ਕੱਪੜੇ ਤਹਿ ਲਗਾਉਣ ਲੱਗੇ ਸੀਗੇ ਤੇ ਸੁੰਬਰ ਆਪਾਂ ਲਿਆ ਸੀਗਾ ਤੇ ਪੋਚੇ ਲਾਉਣੇ ਰਹਿੰਦੇ ਸੀਗੇ। ਮੈਂ ਕਿਹਾ ਚੱਲ ਪਹਿਲਾਂ ਕੱਪੜਿਆਂ ਦੀ ਤਹਿ ਲਾ ਦਿੰਦੀ ਹਾਂ ਤੇ ਬਾਕੀ ਕੰਮ ਆਪਾਂ ਫੇਰ ਕਰਦੇ ਹਾਂ। ਲਓ ਜੀ, ਆਪਾਂ ਉੱਧਰ ਨਿਬੇੜ ਲਿਆ ਸੀਗਾ ਤੇ ਕੱਪੜਿਆਂ ਦੀ ਤਹਿ ਮਾਰ ਲਈ ਸੀਗੀ ਤੇ ਨਾਲੇ ਸੁੰਬਰ ਸੁੰਬਰ ਤਾਂ ਪਹਿਲਾਂ ਲਿਆ ਹੀ ਸੀਗਾ ਤੇ ਬਾਕੀ ਪੋਚੇ ਵੀ ਲਾ ਲਏ ਸੀਗੇ। ਰੋਟੀ ਪਾਣੀ ਆਪਾਂ ਖਾ ਪਕਾ ਲਿਆ ਸੀਗਾ ਤੇ ਫਿਰ ਮੈਂ ਇੱਧਰ ਆ ਗਈ। ਮੈਂ ਕਿਹਾ ਚੱਲ ਹੁਣ ਮੱਝਾਂ ਨਲਾ ਦਿੰਦੀ ਹਾਂ ਤੇ ਬਾਕੀ ਮੱਝਾਂ ਨਲਾ ਕੇ ਫਿਰ ਆਪਾਂ ਮਾਰਾਂਗੇ ਮੱਝਾਂ ਵਾਲੇ ਅੰਦਰ ਰੜਕਾ।
ਲਓ ਜੀ, ਆਪਾਂ ਮੱਝਾਂ ਨਲਾ ਲਈਆਂ ਸੀਗੀਆਂ ਅਤੇ ਫਿਰ ਮੈਂ ਇੱਧਰ ਆ ਗਈ। ਫਿਰ ਮੈਂ ਕੂਲਰ ਦਾ ਪਾਣੀ ਬਦਲਣ ਲੱਗੀ ਸੀਗੀ। ਮੈਂ ਕਿਹਾ ਚੱਲ ਹੁਣ ਪਾਣੀ ਬਦਲਣ ਲੱਗੀ ਹਾਂ ਅਤੇ ਮਤਲਬ ਕਿ ਕੂਲਰ ਨੂੰ ਸਾਫ਼ ਕਰ ਦਿੰਦੀ ਹਾਂ, ਵੀ ਮਿੱਟੀ ਬਹੁਤ ਪਈ ਪਈ ਸੀਗੀ ਕੂਲਰ 'ਤੇ, ਜਾਂ ਹਨੇਰੀਆਂ ਚੱਲਦੀਆਂ ਨੇ, ਸਾਰੇ ਮਿੱਟੀ ਨਾਲ ਭਰ ਜਾਂਦਾ ਕੂਲਰ। ਚੱਲ ਮੈਂ ਕਿਹਾ ਸੋ ਸੋਚਿਆ ਮੈਂ ਕਿਹਾ ਚੱਲ ਬਈ ਲੀਰ ਫੇਰ ਦਿੰਦੀ ਹਾਂ ਮਾੜੀ ਮਾੜੀ, ਸਾਫ਼ ਹੋ ਜਾਊਗਾ ਕੂਲਰ, ਬਹੁਤ ਜ਼ਿਆਦਾ ਮਿੱਟੀ ਪਈ ਪਈ ਸੀ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।